ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ panjabfact ਤੇ। ਸੋ ਗੱਲਬਾਤ ਦੋਸਤੋ ਕਰਾਂਗੇ ਅੱਜ ਅਮਰ ਸਿੰਘ ਚਮਕੀਲੇ ਅਤੇ ਅਮਰਜੋਤ ਦੇ ਬਾਰੇ। ਸੋ ਅੰਤ ਵੇਲੇ ਕੀ ਉਹਨਾਂ ਦੇ ਨਾਲ ਬੀਤੀ। ਤਾਂ ਦੋਸਤੋ ਮੈਂ ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਕਿ ਹਰ ਇੱਕ ਬੰਦੇ ਦੇ ਦੋ ਪਹਿਲੂ ਹੁੰਦੇ ਆ, ਜਿਵੇਂ ਸਿੱਕੇ ਦੇ ਦੋ ਪਾਸੇ ਹੁੰਦੇ, ਹਰ ਇੱਕ ਬੰਦੇ ਦੇ ਵੀ ਦੋ ਪਹਿਲੂ ਹੁੰਦੇ ਆ। ਹੁਣ ਚਮਕੀਲੇ ਦੇ ਨਾਲ ਕਈ ਬੰਦੇ ਸਹਿਮਤ ਹੈ, ਕਈ ਬੰਦੇ ਸਹਿਮਤ ਨਹੀਂ ਹੈਗੇ। ਹੁਣ ਸੋਚਾਂ ਦਾ ਟਕਰਾਅ ਹੁੰਦਾ ਹੈ, ਅੱਧੇ ਮਾੜਾ ਕਹਿੰਦੇ ਉਹਨੂੰ, ਅੱਧੇ ਚੰਗਾ ਕਹਿੰਦੇ ਆ, ਪਰ ਮਾੜੇ ਬੰਦੇ ਵਿੱਚ ਵੀ ਕੋਈ ਗੁਣ ਚੰਗਾ ਹੁੰਦਾ ਹੈ। ਠੀਕ ਹੈ ਜੀ, ਇਹ ਵੀ ਗੱਲ ਹੈਗੀ ਹੈ। ਆਪਾਂ ਇਹ ਵੀਡੀਓ ਸਿਰਫ ਜਾਣਕਾਰੀ ਹਿੱਤ ਪਾ ਰਹੇ ਹਾਂ, ਮੈਂ ਕੋਈ ਚਮਕੀਲੇ ਦਾ ਮਤਲਬ ਕਿ ਉਹ ਨਹੀਂ ਕਰਦਾ ਹੈਗਾ ਵੀ ਆਪਾਂ ਉਹਦੀ ਹਮਾਇਤ ਕਰਦੇ ਗੀਤਾਂ ਦੀ ਜੋ ਉਹਨੇ ਗਾਏ ਆ, ਠੀਕ ਹੈ ਜੀ, ਤੇ ਨਾ ਹੀ ਉਹਨੂੰ ਮੈਂ ਕੁਛ ਹੋਰ ਗੱਲ ਕਰਦਾ। ਆਪਣਾ ਸਿਰਫ ਮਸਲਾ ਕੀ ਹੈ, ਜਾਣਕਾਰੀ ਦੇਣ ਦਾ। ਸੋ ਤੁਸੀਂ ਵੀ ਸੁਣਨੀ ਹੈ ਸਿਰਫ ਜਾਣਕਾਰੀ ਹਿੱਤ। ਵਿਰੋਧਤਾ ਹਰੇਕ ਇੱਕ ਦੂਜੇ ਦੀ ਕਰੀ ਜਾਂਦਾ, ਅੱਜ ਕੱਲ੍ਹ ਭੰਬਲ ਭੂਸਾ ਪਾਇਆ ਹੋਇਆ, ਲੇਕਿਨ ਜੋ ਗੱਲਾਂ ਸੁਣਨ ਵਾਲੀਆਂ ਹੁੰਦੀਆਂ ਉਹ ਜ਼ਰੂਰ ਸੁਣਨੀਆਂ ਚਾਹੀਦੀਆਂ। ਤੇ ਸਿੱਕੇ ਦੇ ਦੋ ਪਾਸੇ ਹੁੰਦੇ, ਹਰੇਕ ਬੰਦੇ ਦੇ ਦੋ ਪਹਿਲੂ ਹੁੰਦੇ, ਉਹ ਜ਼ਰੂਰ ਦੋਏ ਪਹਿਲੂ ਆਪਾਂ ਨੂੰ ਜਾਣਨੇ ਚਾਹੀਦੇ ਆ। ਤਾਂ ਦੋਸਤੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸੋ ਵੀਡੀਓ ਅੰਤ ਤੱਕ ਸੁਣਨਾ ਅਤੇ ਸ਼ੇਅਰ ਵੀ ਕਰਨਾ। 8 ਮਾਰਚ 1988 ਦੀ ਸਵੇਰੇ ਅਮਰਜੋਤ ਦਾ ਉੱਠਣ ਨੂੰ ਦਿਲ ਨਹੀਂ ਸੀ ਕਰਦਾ, ਪਰ ਉਹ ਜਾਣਦੀ ਸੀ ਕਿ ਉੱਠੇ ਬਿਨਾਂ ਸਰਨਾ ਨਹੀਂ। 3 ਮਹੀਨੇ ਪਹਿਲਾਂ ਹੋਏ ਜਣੇਪੇ ਤੋਂ ਬਾਅਦ ਉਹ ਠੀਕ ਨਹੀਂ ਸੀ ਰਹੀ, ਕਮਜ਼ੋਰੀ ਵੀ ਬੜੀ ਆ ਗਈ ਸੀ ਉਹਦੇ 'ਚ, ਤਾਂ ਉਹਦੇ ਸਰੀਰ ਦੇ ਵਿੱਚ ਇਸੇ ਲਈ ਪ੍ਰੋਗਰਾਮ ਵੀ ਉਹਨੇ ਬੜੇ ਘੱਟ ਕੀਤੇ ਸਨ। ਜੇ ਕਿਧਰੇ ਚਮਕੀਲਾ ਨੀਤੂ ਉੱਤੇ ਮਿਹਰਬਾਨ ਨਾ ਹੁੰਦਾ ਤਾਂ ਅੱਜ ਅਮਰਜੋਤ ਨੇ ਨੀਤੂ ਨੂੰ ਭੇਜ ਦੇਣਾ ਸੀ। ਅਮਰਜੋਤ ਨੂੰ ਤਾਂ ਸਾਜੀਆਂ ਨੇ ਇੱਥੋਂ ਤੱਕ ਦੱਸਿਆ ਸੀ ਕਿ ਚਮਕੀਲਾ ਨੀਤੂ ਨੂੰ ਅਖਾੜੇ ਦੀ ਪੇਮੈਂਟ ਵੀ 300 ਦੀ ਬਜਾਏ 800 ਦਿੰਦਾ ਹੁੰਦਾ ਸੀ ਤੇ ਨੀਤੂ ਦਿਨ ਰਾਤ ਚਮਕੀਲੇ ਨਾਲ ਰਹਿੰਦੀ ਸੀ। ਤਾਂ ਔਰਤ ਹੋਣ ਕਰਕੇ ਅਮਰਜੋਤ ਨੂੰ ਇਹ ਖਤਰੇ ਦਾ ਵੀ ਸੂਚਕ ਲੱਗਿਆ। ਉਹਨੇ ਬਿਮਾਰ ਹੋਣ ਦੇ ਬਾਵਜੂਦ ਇਹ ਠਾਣ ਲਈ ਸੀ ਕਿ ਉਹ ਔਖੀ ਸੌਖੀ ਆਪ ਜਾਊਗੀ ਤੇ ਨੀਤੂ ਨੂੰ ਨਹੀਂ ਜਾਣ ਦੇਣਾ। ਦੂਜੀ ਗੱਲ, ਵਿਆਹ ਵਾਲੀ ਪਾਰਟੀ ਬਲਿਹਾਰ ਸਿੰਘ ਦਾ ਪੁੱਤਰ ਸਟੀਵਨ ਕੈਨੇਡਾ ਤੋਂ ਆਇਆ ਸੀ। ਅਮਰਜੋਤ ਕੈਨੇਡਾ ਪ੍ਰੋਗਰਾਮ ਕਰਕੇ ਆਈ ਹੋਣ ਕਰਕੇ ਜਾਣਦੀ ਸੀ ਕਿ ਲੋਕ ਚਮਕੀਲੇ ਨਾਲ ਸਿਰਫ ਉਸੇ ਨੂੰ ਸੁਣਨਾ ਪਸੰਦ ਕਰਦੇ। ਹੁਣ ਅਮਰਜੋਤ ਸਰੀਰ ਦੀ ਸਾਰੀ ਹਿੰਮਤ ਇਕੱਠੀ ਕਰਕੇ ਉੱਠੀ ਤੇ ਨਹਾ ਧੋ ਕੇ ਤਿਆਰ ਹੋਣ ਲੱਗ ਪਈ। ਖਾਣਾ ਬਣਾਉਣ ਦੀ ਹਿੰਮਤ ਨਾ ਹੋਣ ਕਰਕੇ ਉਹਨੇ ਪਨੀਰੀ ਦਾ ਡੱਬਾ ਗੱਡੀ 'ਚ ਰੱਖਿਆ ਜੋ ਕਿ ਭੁੱਖ ਲੱਗਣ ਤੇ ਖਾਧਾ ਜਾ ਸਕੇ। ਤਾਂ ਅਮਰ ਸਿੰਘ ਚਮਕੀਲਾ ਪਹਿਲਾਂ ਹੀ ਘਰ ਦੇ ਨਿੱਕੇ ਮੋਟੇ ਕੰਮ ਮੁਕਾ ਕੇ ਤਿਆਰ ਹੋਇਆ। ਡਰਾਈਵਰ ਰਣਜੀਤ ਸਿੰਘ ਨਾਲ ਗੱਡੀ ਦੇ ਕੋਲ ਖੜਾ ਗੱਲਾਂ ਮਾਰ ਰਿਹਾ ਸੀ। ਅਮਰਜੋਤ ਤਿਆਰ ਹੋ ਕੇ ਗੱਡੀ 'ਚ ਬੈਠੀ ਤੇ ਚਮਕੀਲਾ ਅਜੇ ਬੈਠਣੇ ਲੱਗਾ ਸੀ ਕਿ ਮਲੇਰਕੋਟਲੇ ਤੋਂ ਬਖਸ਼ਾ ਜੁੱਤੀਆਂ ਲੈ ਕੇ ਆਇਆ। ਤਾਂ ਚਮਕੀਲਾ ਕਾਰ ਦੀ ਬਾਰੀ ਬੰਦ ਕਰਕੇ ਬਾਹਰ ਹੀ ਖੜ ਗਿਆ ਸੀ। ਬਖਸ਼ਾ ਪੰਜਾਬੀ ਜੁੱਤੀਆਂ ਬਹੁਤ ਵਧੀਆ ਬਣਾਉਂਦਾ ਹੁੰਦਾ ਸੀ, ਖਾਸ ਕਰ ਉਹਦੀਆਂ ਜੁੱਤੀਆਂ ਚਮਕੀਲੇ ਨੂੰ ਬੜੀਆਂ ਪਸੰਦ ਸਨ। ਹਰ ਮਹੀਨੇ ਚਮਕੀਲਾ ਉਹ ਤੋਂ ਨਵੀਆਂ ਜੁੱਤੀਆਂ ਮੰਗਵਾਉਂਦਾ ਹੁੰਦਾ ਸੀ। ਤਾਂ ਅਮਰਜੋਤ ਖਿਝ ਗਈ। ਉਹ ਕਹਿੰਦੀ ਕਿ ਤੁਸੀਂ ਹਮੇਸ਼ਾ ਸਟੇਜ ਤੇ ਤਾਂ ਜੁੱਤੀ ਲਾਹ ਕੇ ਗਾਉਂਦੇ ਹੋ, ਗੱਡੀ ਤੋਂ ਉਤਰ ਕੇ ਸਟੇਜ ਤੱਕ ਜਾਣਾ ਹੁੰਦਾ, ਕਿਸੇ ਨੂੰ ਕਿਹੜਾ ਜੁੱਤੀਆਂ ਦਿਸਣੀਆਂ, ਫਿਰ ਹਰ ਮਹੀਨੇ ਜੁੱਤੀਆਂ ਨਾਲ ਘਰ ਭਰਨ ਦਾ ਕੀ ਫਾਇਦਾ, ਪਹਿਲਾਂ ਹੀ ਆਪਣੇ ਘਰ ਜੁੱਤੀਆਂ ਦੀ ਕਹਿੰਦੀ ਦੁਕਾਨ ਬਣੀ ਪਈ ਆ।
ਕਿਉਂ ਤੂੰ ਬੁੜੀਏ ਬੁੜਬੁੜ ਕਰਦੀ ਨੀ, ਅੱਜ ਅਖਾੜੇ ਵੇਲੇ ਲੜਦੀ। ਐਵੇਂ ਨਹੀਂ ਕਰੀਦਾ, ਮੈਂ ਜੁੱਤੀਆਂ ਪਾਉਣ ਲਈ ਨਹੀਂ ਖਰੀਦਦਾ, ਗਰੀਬ ਨੂੰ ਪੈਸੇ ਬਟਾਉਣ ਲਈ ਲੈਂਦਾ। ਇਹਦੀ ਵਿਚਾਰੇ ਦੀ ਰੋਜੀ ਰੋਟੀ ਆ। ਜੇ ਆਪਣੇ ਤੋਂ ਅਖਾੜਾ ਲਾਉਣ ਵਾਲੇ ਸੋਚਣ ਲੱਗ ਜਾਣ ਬਈ ਵਿਆਹ 'ਚ ਚਮਕੀਲਾ ਲਵਾ ਲਿਆ ਸੀ, ਹੁਣ ਮੁੰਡੇ ਦੀ ਲੋਹੜੀ ਨੂੰ ਰਹਿਣ ਦਿੰਨੇ ਆ, ਤਾਂ ਆਪਾਂ ਗਾ ਕੇ ਨਹੀਂ ਆਉਂਦੇ ਰਹੇ ਵੀ ਅਗਲੇ ਸਾਲ ਨੂੰ ਬੀਬੀ ਕਾਕੇ ਦੀ ਵੰਡ ਲਈ ਲੋਹੜੀ ਨੀ। ਤਾਂ ਬਖਸ਼ੇ ਨੇ ਤਿੰਨ ਚਾਰ ਜੋੜੇ ਮਰਦਾਨਾ ਜੁੱਤੀਆਂ ਦੇ ਝੋਲੇ 'ਚੋਂ ਬਾਹਰ ਕੱਢੇ ਸਨ। ਲਓ ਚਮਕੀਲਾ ਸਾਹਿਬ, ਇਹਨਾਂ ਚਾਰਾਂ 'ਚੋਂ ਜਿਹੜੀ ਤੁਹਾਨੂੰ ਪਸੰਦ ਹੈ ਉਹ ਰੱਖ ਲਓ, ਊਂ ਚਾਰੇ ਟੌਪ ਦੀਆਂ ਐ। ਚਾਰੇ ਟੌਪ ਦੀਆਂ ਤਾਂ ਚਾਰੇ ਛੱਡ ਜਾ। ਚਮਕੀਲੇ ਨੇ ਉਸ ਤੋਂ ਜੁੱਤੀਆਂ ਫੜੀਆਂ। ਬਖਸ਼ੇ ਨੇ ਦੋ ਜੋੜੇ ਜਨਾਨਾ ਜੁੱਤੀਆਂ ਦੇ ਕੱਢ ਕੇ ਦਿਖਾਏ। ਆਹ ਜਨਾਨਾ ਜੁੱਤੀਆਂ ਦੀ ਕਢਾਈ ਮੈਂ ਆਪ ਕਹਿੰਦਾ ਬੜੀ ਰੀਝ ਨਾਲ ਕਰੀ ਐ, ਦਿਖਾ ਦੇ ਇੱਧਰ ਫਿਰ। ਚਮਕੀਲੇ ਨੇ ਇੱਕ ਨਵਾਂ ਖੁੱਸਾ ਪੈਰਾਂ 'ਚ ਪਾਉਂਦਿਆਂ ਅਮਰਜੋਤ ਵੱਲ ਇਸ਼ਾਰਾ ਕੀਤਾ। ਤਾਂ ਬਖਸ਼ਾ ਸੀ ਜਿਹੜਾ, ਇਹਨੇ ਜੁੱਤੀਆਂ ਬਾਰੀ ਰਾਹੀਂ ਗੱਡੀ 'ਚ ਬੈਠੀ ਅਮਰਜੋਤ ਨੂੰ ਦਿਖਾਉਣ ਲਈ ਮਤਲਬ ਕਿ ਅੰਦਰ ਫੜਾਈਆਂ। ਤਾਂ ਰੱਖ ਦੇ ਕਹਿੰਦੀ ਗੱਡੀ 'ਚ, ਮੈਂ ਕਿਹੜਾ ਪਾਉਣੀ ਆ ਵੇ। ਬਿਮਾਰ ਹੋਣ ਕਰਕੇ ਅਮਰਜੋਤ ਦੀ ਆਵਾਜ਼ ਵੀ ਨਹੀਂ ਨਿਕਲੀ। ਤਾਂ ਬਖਸ਼ੇ ਨੇ ਸਾਰੀਆਂ ਜੁੱਤੀਆਂ ਗੱਡੀ 'ਚ ਰੱਖਤੀਆਂ। ਚਮਕੀਲੇ ਨੇ ਜੇਬ 'ਚੋਂ ਥੱਬਾ ਨੋਟਾਂ ਦਾ ਕੱਢ ਕੇ ਬਖਸ਼ੇ ਨੂੰ ਦਿੱਤਾ। ਗਿਣ ਲੈ ਵੀਰੇ, ਬਹੁਤ ਘੱਟ ਤਾਂ ਨਹੀਂ, ਦੱਸ ਦੀਂ ਕਹਿੰਦਾ। ਗਿਣਨੇ ਕਾਸ ਨੂੰ ਮਾਂ ਜੀ, ਗਿਣਨ ਨੂੰ ਤਾਂ ਘੱਟ ਹੀ ਐ, ਮੈਨੂੰ ਪਤਾ ਹਰ ਵਾਰੀ ਤਰ੍ਹਾਂ ਵੱਧੇ ਨਿਕਲਣੇ ਆ, ਘੱਟ ਨਹੀਂ। ਚੰਗਾ ਵੀਰੇ, ਅਸੀਂ ਚੱਲਦੇ ਆਂ, ਪ੍ਰੋਗਰਾਮ ਲਈ ਲੇਟ ਹੋ ਰਹੇ ਆਂ। ਚਮਕੀਲਾ ਗੱਡੀ 'ਚ ਬਹਿ ਗਿਆ। ਅੱਛਾ ਜੀ, ਅਗਲੇ ਮਹੀਨੇ ਮਿਲਦੇ ਆਂ। ਬਖਸ਼ੇ ਨੇ ਹੱਥ ਜੋੜ ਕੇ ਫਤਿਹ ਬੁਲਾਈ। ਤਾਂ ਡਰਾਈਵਰ ਰਣਜੀਤ ਸਿੰਘ ਨੇ ਸੈਲਫ ਮਾਰਦਿਆਂ ਕਾਰ ਆਪਣੀ ਮੰਜ਼ਿਲ ਵੱਲ ਤੋਰ ਲਈ। ਰਾਹ ਦੇ ਵਿੱਚ ਘੜੇ ਵਾਲੇ ਨਿਹਾਲੇ, ਢੋਲਕ ਮਾਸਟਰ ਲਾਲ ਚੰਦ, ਸਟੇਜ ਸੈਕਟਰੀ ਮਣਕੂ, ਪੇਟੀ ਮਾਸਟਰ ਹਰਜੀਤ ਗਿੱਲ ਤੇ ਢੋਲਕੀ ਵਾਲੇ ਗੁਰਦੇਵ ਦੇਬੂ ਨੂੰ ਚੁੱਕ ਕੇ ਉਹ ਜਲੰਧਰ ਬਾਈਪਾਸ ਵੱਲ ਜਾਂਦੇ ਰਾਹ ਨੂੰ ਪੈ ਗਏ। ਤਾਂ ਉੱਚੇ ਪੁਲ ਤੇ ਜਾਂਦਿਆਂ ਰਾਹ ਦੇ ਵਿੱਚ ਇੱਕ ਰਿਕਸ਼ੇ ਉੱਤੇ ਪਟੋਲਾ ਫਿਲਮ ਦਾ ਲੱਗਿਆ ਪੋਸਟਰ ਦੇਖ ਕੇ ਦੇਬੂ ਨੇ ਸਭ ਦਾ ਧਿਆਨ ਉਹਦੇ ਵੱਲ ਦਵਾਇਆ। ਉਸਤਾਦ ਜੀ, ਉਹ ਤੁਹਾਡੀ ਫੋਟੋ ਲੱਗੀ ਆ। ਪਟੋਲਾ ਫਿਲਮ 'ਚ ਅਮਰਜੋਤ ਅਤੇ ਚਮਕੀਲੇ ਦਾ ਗੀਤ ਪਹਿਲੇ ਲਲਕਾਰੇ ਨਾਲ ਮੈਂ ਡਰ ਗਈ ਅਖਾੜੇ ਦੇ ਰੂਪ 'ਚ ਫਿਲਮਾਇਆ ਗਿਆ। ਤਾਂ ਪਟੋਲਾ ਫਿਲਮ 'ਚ ਗਾਣੇ ਗਾਉਣ ਤੇ ਚਮਕੀਲੇ ਨੇ 12,000 ਰੁਪਏ ਲਏ ਸਨ। ਜਦੋਂ ਇਸ ਗੀਤ ਦੀ ਸ਼ੂਟਿੰਗ ਹੋਣੀ ਸੀ ਤਾਂ ਪ੍ਰੋਡਿਊਸਰ ਚਮਕੀਲੇ ਤੋਂ ਸ਼ੂਟਿੰਗ ਲਈ ਤਰੀਕ ਮੰਗ ਰਹੇ ਸੀ, ਤਾਂ ਉਹਨਾਂ ਦੀ ਫਿਲਮ ਲੇਟ ਹੋ ਰਹੀ ਸੀ, ਲੇਕਿਨ ਚਮਕੀਲੇ ਕੋਲ ਇੱਕ ਵੀ ਦਿਨ ਵਿਹਲਾ ਨਹੀਂ ਸੀ। ਚਮਕੀਲੇ ਨੇ ਵਰਿੰਦਰ ਮੂਹਰੇ ਆਪਣੀ ਡਾਇਰੀ ਖੋਲ੍ਹ ਕੇ ਰੱਖਤੀ ਸੀ। ਕਹਿੰਦਾ ਲੈ ਵੀਰੇ, ਜਿਹੜੀ ਮਰਜ਼ੀ ਦਿਨ ਦੀ ਸ਼ੂਟਿੰਗ ਰੱਖ ਲਓ। ਵਰਿੰਦਰ ਨੇ ਜਦ ਡਾਇਰੀ ਤੇ ਨਿਗਾਹ ਮਾਰੀ ਤਾਂ ਕੋਈ ਵੀ ਦਿਨ ਵਿਹਲਾ ਨਹੀਂ ਸੀ। ਕਿਸੇ ਦਿਨ ਦੋ, ਕਿਸੇ ਦਿਨ ਤਿੰਨ ਪ੍ਰੋਗਰਾਮ ਬੁੱਕ ਹੋਏ ਪਏ ਸੀ। ਤਾਂ ਵਰਿੰਦਰ ਨੇ ਆਪਣੇ ਹਿਸਾਬ ਨਾਲ ਇੱਕ ਤਰੀਕ ਚੁਣ ਲਈ। ਕੁਦਰਤੀ ਉਸ ਦਿਨ ਦੇ ਚਮਕੀਲੇ ਦੇ ਤਿੰਨ ਅਖਾੜੇ ਬੁੱਕ ਹੋਏ ਸੀ। ਚਮਕੀਲਾ ਤਿੰਨਾਂ ਪਾਰਟੀਆਂ ਕੋਲ ਫਿਲਮ ਦੇ ਪ੍ਰੋਡਿਊਸਰਾਂ ਨੂੰ ਲੈ ਕੇ ਗਿਆ ਸੀ ਤੇ ਉਹਨੇ ਉਹਨਾਂ ਤੋਂ ਮਾਫੀ ਮੰਗ ਕੇ ਅਖਾੜੇ ਵੀ ਕੈਂਸਲ ਕੀਤੇ ਸਨ ਤੇ ਆਪਣੇ ਵੱਲੋਂ ਹੋਰ ਫ੍ਰੀ ਕਲਾਕਾਰ ਦਿੰਦਿਆਂ ਕਿਹਾ ਸੀ ਕਿ ਮੇਰੀ ਬੇਨਤੀ ਹੈ ਕਿ ਮੈਨੂੰ ਫਿਲਮ 'ਚ ਗਾਉਣ ਦਾ ਮੌਕਾ ਮਿਲ ਰਿਹਾ, ਕੱਲ੍ਹ ਨੂੰ ਪ੍ਰਮਾਤਮਾ ਤੁਹਾਨੂੰ ਕੋਈ ਹੋਰ ਖੁਸ਼ੀ ਦਊਗਾ ਤਾਂ ਮੈਂ ਲੋਹੜੀ ਤੇ ਆ ਕੇ ਫ੍ਰੀ ਗਾ ਕੇ ਜਾਊਂਗਾ। ਤਾਂ ਫਿਲਮ ਦੇ ਪੋਸਟਰ ਉੱਪਰ ਆਪਣੀ ਫੋਟੋ ਦੇਖ ਕੇ ਚਮਕੀਲਾ ਕਹਿੰਦੇ ਭਾਵੁਕ ਹੋ ਗਿਆ। ਖੁਸ਼ੀ ਨਾਲ ਉਹਦੀਆਂ ਅੱਖਾਂ ਭਰ ਆਈਆਂ ਤੇ ਨਮ ਜਿਹੀ ਆਵਾਜ਼ 'ਚ ਬੋਲਿਆ, ਕਹਿੰਦਾ ਦੇਖ ਬੱਬੀ, ਐਕਟਰਾਂ ਦੀਆਂ ਛੋਟੀਆਂ-ਛੋਟੀਆਂ ਤੇ ਆਪਣੀਆਂ ਵੱਡੀਆਂ-ਵੱਡੀਆਂ ਫੋਟੋਆਂ ਲੱਗੀਆਂ। ਬਸ ਆਹ ਹਫ਼ਤਾ ਕੁ ਪ੍ਰੋਗਰਾਮਾਂ ਦਾ ਕੱਢ ਲਈਏ, ਫੇਰ ਆਪਾਂ ਸਾਰੇ ਜਣੇ ਪੂਰਾ ਆਰਤੀ ਸਿਨੇਮੇ 'ਚ ਆਪਣੇ ਲਈ ਬੁਕਿੰਗ ਕਰਕੇ ਫਿਲਮ ਦੇਖੂਗੇ। ਤਾਂ ਅਮਰਜੋਤ ਨੇ ਬਿਨਾਂ ਕੁਝ ਬੋਲਿਆਂ ਪੋਸਟਰ ਵੱਲ ਦੇਖਦਿਆਂ ਨਾਲ ਬੈਠੇ ਚਮਕੀਲੇ ਦਾ ਸੋਨੇ ਦੀ ਮੁੰਦੀ ਵਾਲਾ ਹੱਥ ਘੁੱਟਿਆ।
ਪੋਸਟਰ ਦੇਖ ਕੇ ਉਹਦੀਆਂ ਅੱਖਾਂ ਵੀ ਕਹਿ ਲਈਏ ਭਰ ਆਈਆਂ। ਤਾਂ ਰਿਕਸ਼ੇ ਤੋਂ ਮੂਹਰੇ ਲੰਘਦੀ ਗੱਡੀ ਵਿੱਚੋਂ ਪਿੱਛੇ ਧੌਣ ਘੁਮਾ ਕੇ ਉਹ ਖਾਸੀ ਦੇਰ ਪੋਸਟਰ ਨੂੰ ਦੇਖਦੀ ਰਹੀ ਸੀ। ਲੁਧਿਆਣੇ ਦੇ ਟ੍ਰੈਫਿਕ ਨੂੰ ਚੀਰਦੀ ਕਾਰ ਜਲੰਧਰ ਬਾਈਪਾਸ ਲੰਘ ਕੇ ਮੁੱਖ ਸੜਕ ਉੱਪਰ ਦੌੜਦੀ ਜਾ ਰਹੀ ਸੀ। ਫਿਰ ਇੱਕ ਖੱਬੇ ਪਾਸੇ ਬਣੇ ਗੇਟ ਤੋਂ ਤਹਿਸੀਲ ਫਿਲੌਰ ਦੇ ਪਿੰਡ ਮਹਿਸਮਪੁਰ ਵੱਲ ਜਾਂਦੀ ਸੜਕ ਨੂੰ ਮੁੜ ਗਈ। ਪਿੰਡ ਕੋਲ ਜਾ ਕੇ ਉਹਨਾਂ ਨੇ ਪਤਾ ਪੁੱਛਿਆ ਤੇ ਦੱਸੇ ਹੋਏ ਰਾਹ ਵੱਲ ਚੱਲ ਪਏ। ਕਿੰਨਾ ਉਜਾੜ ਜਿਹਾ ਸਿਵਿਆਂ ਵਰਗਾ ਪਿੰਡ ਹੈ, ਮੇਰਾ ਤਾਂ ਅੱਜ ਗਾਉਣ ਨੂੰ ਦਿਲ ਨਹੀਂ ਕਰਦਾ, ਜੀ ਕਰਦਾ ਇੱਥੋਂ ਹੀ ਮੁੜ ਜਾਈਏ। ਘਬਰਾਹਟ ਤੇ ਘੁੱਟਣ ਜਿਹੀ ਹੋਈ ਜਾਂਦੀ ਹੈ। ਅਚਾਨਕ ਅਮਰਜੋਤ ਦੇ ਮੂੰਹੋਂ ਨਿਕਲਿਆ। ਤਾਂ ਅਖਾੜੇ ਵਾਲਾ ਘਰ ਪਿੰਡ ਤੋਂ ਬਾਹਰ ਖੇਤਾਂ 'ਚ ਸੀ। ਇੱਕ ਛੋਟੀ ਜਿਹੀ ਕੱਚੀ ਸੜਕ ਉਹਦੇ ਘਰ ਵੱਲ ਜਾਂਦੀ ਸੀ। ਤਾਂ ਉਸ ਸੜਕ ਤੋਂ ਕੋਈ 100 ਕੁ ਗਜ ਹਟਵਾਂ ਵਿਆਹ ਵਾਲਾ ਘਰ ਚਹਿਲ ਪਹਿਲ ਹੋਣ ਕਰਕੇ ਦੂਰੋਂ ਦਿਖਾਈ ਦਿੰਦਾ ਸੀ। ਘਰ ਦੇ ਕੋਲ ਜਾ ਕੇ ਚਮਕੀਲੇ ਨੇ ਗੱਡੀ ਰੁਕਵਾ ਕੇ ਗਿੱਲ ਨੂੰ ਭੇਜਤਾ ਤਾਂ ਕਿ ਉਹ ਘਰ ਵਾਲਿਆਂ ਨੂੰ ਉਹਨਾਂ ਦੇ ਪਹੁੰਚ ਜਾਣ ਦੀ ਇਤਲਾਹ ਦੇ ਦੇਵੇ। ਤਾਂ ਘਰ ਵਾਲਿਆਂ ਨੇ ਇੱਕ ਬੰਦਾ ਗਿੱਲ ਨਾਲ ਭੇਜਤਾ ਤੇ ਦੱਸਤਾ ਸੀ ਕਿ ਉਹਨਾਂ ਨੇ ਸਾਰੀ ਸੰਗੀਤ ਪਾਰਟੀ ਦੇ ਠਹਿਰਨ ਦਾ ਇੰਤਜ਼ਾਮ ਘਰ ਤੋਂ 500 ਗਜ ਦੂਰ ਇੱਕ ਫਾਰਮ ਹਾਊਸ ਉੱਪਰ ਕਰਿਆ ਹੋਇਆ। ਉਹ ਫਾਰਮ ਹਾਊਸ ਉਸੇ ਸੜਕ ਉੱਪਰ ਅੱਗੇ ਜਾ ਕੇ ਸੀ ਤੇ ਉੱਥੋਂ ਖੜ੍ਹਿਆਂ ਨੂੰ ਦਿਸਦਾ ਸੀ। ਤਾਂ ਡਰਾਈਵਰ ਰਣਜੀਤ ਨੇ ਗੱਡੀ ਤੋਰ ਕੇ ਉਸ ਫਾਰਮ ਹਾਊਸ ਵੱਲ ਜਾਂਦੀ ਪਹੀ ਵੱਲ ਨੂੰ ਖੱਬੇ ਨੂੰ ਮੋੜਤੀ। ਜਿੱਥੇ ਜਾ ਕੇ ਪਹੀ ਮੁੱਕੀ, ਉੱਥੇ ਇੱਕ ਖੂਹ ਦੇ ਉੱਤੇ ਬਣਾਇਆ ਕੁਝ ਕਮਰਿਆਂ ਦਾ ਮਕਾਨ ਸੀ। ਚਮਕੀਲੇ ਤੇ ਅਮਰਜੋਤ ਦੇ ਆਰਾਮ ਕਰਨ ਲਈ ਪਹਿਲਾਂ ਹੀ ਉੱਥੇ ਚੁਬਾਰੇ ਤੇ ਮੰਜੇ ਡਏ ਹੋਏ ਸੀ। ਸਾਰੇ ਜਣੇ ਪੌੜੀਆਂ ਚੜ੍ਹ ਕੇ ਉੱਪਰ ਜਾ ਬੈਠੇ। ਅਮਰਜੋਤ ਰਾਜੀ ਨਾ ਹੋਣ ਕਰਕੇ ਇੱਕ ਮੰਜੇ ਤੇ ਲੇਟ ਗਈ ਤੇ ਦੂਜੇ ਤੇ ਚਮਕੀਲਾ ਬਹਿ ਗਿਆ। ਬਾਕੀ ਸਾਰੇ ਕੋਲੇ ਪਏ ਮੰਜੇ ਕੁਰਸੀਆਂ ਉੱਪਰ ਬਹਿ ਗਏ। ਤਾਂ ਕੁਝ ਦੇਰ ਬਾਅਦ ਵਿਆਹ ਵਾਲਾ ਮੁੰਡਾ ਸਟੀਵਨ ਚੁਬਾਰੇ 'ਚ ਆਇਆ ਤੇ ਚਮਕੀਲੇ ਬਾਰੇ ਪੁੱਛਣ ਲੱਗਿਆ। ਚਮਕੀਲਾ ਕੋਲ ਹੀ ਪਿਆ ਮੰਜੇ ਤੇ ਉੱਠ ਕੇ ਬਹਿ ਗਿਆ। ਮੈਂ ਹੀ ਹਾਂ ਚਮਕੀਲਾ ਵੀਰੇ। ਸਤਿ ਸ੍ਰੀ ਅਕਾਲ ਭਾਜੀ, ਤੁਹਾਡੀ ਪੇਮੈਂਟ ਦੇਣੀ ਸੀ। ਸਟੀਵਨ ਹੱਥ 'ਚ ਨੋਟ ਫੜੀ ਖੜ੍ਹਾ ਸੀ। ਤਾਂ ਚਮਕੀਲਾ ਉਸ ਨੂੰ ਤੇ ਗਿੱਲ ਨੂੰ ਪਾਸੇ ਲੈ ਗਿਆ ਸੀ। ਉਹ ਨੋਟ ਗਿਣਨ ਲੱਗ ਪਿਆ ਸੀ। ਕਿੰਨੇ ਦੇਵਾਂ? ਤੁਹਾਨੂੰ ਪਤਾ ਹੀ ਹੈ ਵੀਰੇ, 500 ਤੁਹਾਨੂੰ ਕਹਿੰਦਾ ਐਡਵਾਂਸ ਆਇਆ ਹੋਇਆ ਪਹਿਲਾਂ ਦਾ ਤੇ ਆਹ ਬਾਕੀ ਦਾ 4000 ਫੜੋ। ਸਟੀਵਨ ਨੇ ਨੋਟ ਗਿੱਲ ਨੂੰ ਫੜਾਤੇ ਸੀ ਤੇ ਗਿੱਲ ਨੇ ਨੋਟ ਗਿਣ ਕੇ ਚਮਕੀਲੇ ਨੂੰ ਫੜਾਤੇ। ਚਮਕੀਲੇ ਨੇ ਪੈਸੇ ਫੜ ਕੇ ਜੇਬ 'ਚ ਪਾ ਲਏ। ਕੈਨੇਡਾ ਤੋਂ ਆਏ ਹੋ ਤੁਸੀਂ? ਮੈਂ ਵੀ ਉੱਥੇ ਪ੍ਰੋਗਰਾਮ ਕਰਕੇ ਆਇਆ ਸੀ, ਦੇਖਿਆ ਸੀ ਤੁਸੀਂ? ਨਹੀਂ ਭਾਜੀ, ਮੈਂ ਪੰਜਾਬੀ ਗਾਣੇ ਘੱਟ ਹੀ ਸੁਣਦਾ। ਮੈਂ ਸਟੇਜ 'ਤੇ ਤੁਹਾਡੇ ਤੋਂ ਡਾਲਰ ਵਾਰੂੰਗਾ। ਬਾਹਲਾ ਨਾ ਕਰਿਓ ਵੀਰੇ, ਹਿਸਾਬ ਜੇ ਦਾ ਕੰਮ ਰੱਖਿਓ। ਮੈਨੂੰ ਪੈਸੇ ਦਾ ਨਹੀਂ, ਬਸ ਤੁਸੀਂ ਧਿਆਨ ਨਾਲ ਸੁਣ ਲਿਓ, ਮੇਰੇ ਲਈ ਇੰਨਾ ਹੀ ਬਹੁਤ ਹੈ। ਚਮਕੀਲਾ ਕਹਿੰਦਾ। ਭਾਜੀ ਰਿਕੁਐਸਟ ਕਰਨੀ ਸੀ, ਲੰਗਰ ਵਿੱਚ ਆ ਕੇ ਪ੍ਰਸ਼ਾਦਾ ਛਕ ਜਾਓ। ਵੀਰੇ ਮੈਂ ਜ਼ਰੂਰ ਛਕਦਾ, ਪਰ ਮੇਰੀ ਮਜਬੂਰੀ ਹੈ, ਜੇ ਮੈਂ ਉੱਥੇ ਚਲਿਆ ਗਿਆ ਤਾਂ ਮੇਰੇ ਦੁਆਲੇ ਲੋਕ ਬਹੁਤ ਇਕੱਠੇ ਹੋ ਜਾਣੇ ਆ, ਉਹਨਾਂ ਨੇ ਮੈਨੂੰ ਛਕਣ ਨਹੀਂ ਦੇਣਾ। ਚਲੋ ਤੁਹਾਡੇ ਲਈ ਕਹਿੰਦਾ ਰੋਟੀ ਅਸੀਂ ਇੱਥੇ ਹੀ ਭੇਜ ਦਿੰਦੇ ਹਾਂ। ਮਿਹਰਬਾਨੀ ਵੀਰੇ। ਰੋਟੀ ਦੀ ਕੋਈ ਲੋੜ ਨਹੀਂ, ਚਾਹ ਜ਼ਰੂਰ ਭੇਜ ਦਿਓ। ਠੀਕ ਆ ਭਾਜੀ, ਨਾਈਸ ਮੀਟ you ਕਹਿੰਦਾ। ਇਹ ਕਹਿ ਕੇ ਕੈਨੇਡਾ ਵਾਲਾ ਮੁੰਡਾ ਚਲਿਆ ਗਿਆ। ਥੋੜ੍ਹੀ ਦੇਰ ਬਾਅਦ ਦੋ ਬੰਦੇ ਰੋਟੀਆਂ ਦੇ ਦੋ ਥਾਲ ਲੈ ਕੇ ਚੁਬਾਰੇ ਉੱਪਰ ਗਏ। ਚਮਕੀਲਾ ਅੱਖਾਂ ਮੀਚੀ ਪਿਆ ਸੀਗਾ। ਉੱਠੋ ਚਮਕੀਲਾ ਸਾਹਿਬ, ਪ੍ਰਸ਼ਾਦਾ ਛਕ ਲਓ। ਥਾਲ ਫੜੀ ਮੁੰਡਾ ਇੱਕ ਜੋਗਿੰਦਰ ਨੇ ਕਹਿੰਦਾ ਆਵਾਜ਼ ਮਾਰੀ।
ਤਾਂ ਚਮਕੀਲਾ ਉੱਠ ਕੇ ਬਹਿ ਗਿਆ। ਵੀਰੇ ਮੈਂ ਮਨਾ ਕੀਤਾ ਸੀ, ਲੈ ਜਾਓ, ਅਸੀਂ ਰੋਟੀ ਨਹੀਂ ਖਾਣੀ। ਜੋਗਿੰਦਰ ਉਵੇਂ ਹੀ ਵਾਪਸ ਮੁੜ ਗਿਆ ਸੀ। ਚਮਕੀਲੇ ਨੇ ਉਹਦਾ ਮੁੜੇ ਜਾਣੇ ਦਾ ਅਫਸੋਸਿਆ ਜਿਹਾ ਚਿਹਰਾ ਦੇਖਿਆ ਤਾਂ ਭੱਜ ਕੇ ਪੌੜੀਆਂ ਉਤਰੇ ਜੋਗਿੰਦਰ ਦੀ ਬਾਂਹ ਫੜੀ। ਕਹਿੰਦਾ ਵੀਰੇ ਯਾਰ ਤੂੰ ਤਾਂ ਗੁੱਸਾ ਹੀ ਕਰ ਗਿਆ, ਆ ਜਾ ਆਪਾਂ ਖਾਂਦੇ ਹਾਂ ਰੋਟੀ। ਚਮਕੀਲਾ ਆ ਕੇ ਮੰਜੇ ਤੇ ਬਹਿ ਗਿਆ। ਉਹਨੇ ਨਾਲ ਦੇ ਮੰਜੇ ਤੇ ਪਈ ਅਮਰਜੋਤ ਨੂੰ ਉਠਾਇਆ ਸੀ ਵੀ ਆ ਬੱਬੀ ਉੱਠ, ਲੰਗਰ ਦਾ ਪ੍ਰਸ਼ਾਦਾ ਆਇਆ, ਛਕ ਲੈ। ਤਾਂ ਜੋਗਿੰਦਰ ਨੇ ਆਪਣੀ ਥਾਲੀ ਚਮਕੀਲੇ ਮੂਹਰੇ ਰੱਖਤੀ। ਉਹਦੇ ਨਾਲ ਆਏ ਮੁੰਡੇ ਵੀਰੇ ਨੇ ਆਪਣੇ ਹੱਥ 'ਚ ਫੜੀ ਥਾਲੀ ਅਮਰਜੋਤ ਨੂੰ ਦੇ ਦਿੱਤੀ। ਉਹ ਮੁੰਡਿਓ ਤੁਸੀਂ ਵੀ ਰੋਟੀ ਖਾ ਲਓ, ਜੇ ਮਰਨਾ ਪੈ ਗਿਆ ਰੋਟੀ ਖਾ ਕੇ ਤਾਂ ਮਰਾਂਗੇ। ਚਮਕੀਲਾ ਸਾਜ਼ੀਆਂ ਨੂੰ ਸੰਬੋਧਿਤ ਹੋਇਆ। ਤਾਂ ਹੋਰ ਕਿਸੇ ਚੀਜ਼ ਦੀ ਲੋੜ ਕੋਈ ਹੋਈ ਦੱਸਣਾ। ਜੋਗਿੰਦਰ ਕਹਿੰਦਾ ਦਾਲ ਬਹੁਤ ਸਵਾਦ ਹੈ, ਬਸ ਵੀਰੇ ਕੈੜੀ ਜਿਹੀ ਚਾਹ ਬਣਾ ਲਿਆ। ਚਮਕੀਲੇ ਨੇ ਫਰਮਾਇਸ਼ ਕੀਤੀ। ਤਾਂ ਜੋਗਿੰਦਰ ਤੇ ਵੀਰਾ ਸਾਜ਼ੀਆਂ ਲਈ ਰੋਟੀ ਲੈਣ ਚਲੇ ਗਏ। ਚਮਕੀਲੇ ਹੋਰਾਂ ਨੇ ਰੋਟੀ ਖਾ ਕੇ ਭਾਂਡੇ ਮੰਜੇ ਹੇਠਾਂ ਰੱਖ ਤੇ ਚਾਹ ਆ ਗਈ ਸੀ। ਤਾਂ ਪਹਿਲੀ ਘੁੱਟ ਭਰਦੇ ਚਮਕੀਲੇ ਨੇ ਮਣਕੂ ਨੂੰ ਸਾਊਂਡ ਚੈੱਕ ਕਰਨ ਤੇ ਸਟੇਜ ਤੋਂ ਅਨਾਉਂਸਮੈਂਟ ਕਰਨ ਲਈ ਭੇਜਤਾ ਸੀ। ਦੁਪਹਿਰ ਦੇ 1:25 ਹੋ ਗਏ ਸੀ। ਪੂਰੇ 1:30 ਵਜੇ ਚਮਕੀਲੇ ਨੇ ਸਭ ਨੂੰ ਕਿਹਾ, ਚਲੋ ਵੀ ਆਪਣਾ ਜਾਣ ਦਾ ਟਾਈਮ ਹੋ ਗਿਆ, ਚੱਲੀਏ। ਮਣਕੂ ਨੇ ਕੁਝ ਹੀ ਪਲਾਂ ਚਮਕੀਲੇ ਦੇ ਸਟੇਜ ਉੱਪਰ ਆਉਣ ਦੀ ਘੋਸ਼ਣਾ ਕਰਤੀ ਤੇ ਚਮਕੀਲਾ ਤੇ ਅਮਰਜੋਤ ਕਾਰ ਦੀ ਪਿਛਲੀ ਸੀਟ ਉੱਤੇ ਬਹਿ ਗਏ ਸੀ। ਤਾਂ ਗਿੱਲ ਤੇ ਦੇਬੂ ਇਹ ਮੂਹਰੇ ਡਰਾਈਵਰ ਦੇ ਨਾਲ ਵਾਲੀ ਸੀਟ ਉੱਪਰ ਸਵਾਰ ਹੋ ਗਏ। ਲਾਲ ਤੇ ਨਿਹਾਲਾ ਦੋਨੋਂ ਭਰਾ ਵੀ ਪਿਛਲੀ ਸੀਟ ਉੱਪਰ ਬਹਿ ਗਏ ਸੀ। ਹੁਣ ਜਦੋਂ ਗੱਡੀ ਚੱਲਣ ਲੱਗੀ ਤਾਂ ਚਾਹ ਲੈ ਕੇ ਆਇਆ ਮੁੰਡਾ ਵੀਰਾ ਖਾਲੀ ਭਾਂਡੇ ਲਈ ਜਾ ਰਿਹਾ ਸੀ, ਮੂਹਰੇ ਦੀ ਲੰਘਿਆ। ਚਮਕੀਲੇ ਨੇ ਉਹਨੂੰ ਸੁਲਾ ਮਾਰੀ ਸੀ, ਆ ਵੀਰੇ ਯਾਰ ਤੂੰ ਸਾਡੇ ਨਾਲ ਹੀ ਆ ਜਾ, ਅਸੀਂ ਇਕੱਠੇ ਜਿਹੇ ਹੋ ਜਾਂਦੇ ਹਾਂ। ਪਹਿਲਾਂ ਤਾਂ ਵੀਰਾ ਬੈਠਣ ਲੱਗਾ ਸੀ, ਫੇਰ ਉਹ ਗੱਡੀ ਭਰੀ ਦੇਖ ਕੇ ਰੁਕ ਗਿਆ, ਕਹਿੰਦਾ ਨਹੀਂ ਤੁਸੀਂ ਚੱਲੋ ਮੈਂ ਆਉਣਾ। ਹੁਣ ਮਣਕੂ ਦੁਆਰਾ ਚਮਕੀਲੇ ਦੇ ਆਉਣ ਦੀ ਸੂਚਨਾ ਦਿੱਤੀ ਹੋਣ ਕਰਕੇ ਸਟੇਜ ਤੇ ਇਰਦ ਗਿਰਦ ਬੜਾ ਇਕੱਠ ਹੋ ਗਿਆ ਸੀ। ਸਾਰੀ ਸੜਕ ਦੂਰ ਦੂਰ ਤੱਕ ਭਰੀ ਪਈ ਸੀ, ਬੰਦੇ ਤੇ ਬੰਦਾ ਚੜ੍ਹਿਆ ਪਿਆ ਸੀ। ਤਾਂ ਭੀੜ ਨੂੰ ਚੀਰਦੀ ਹੋਈ ਕਾਰ ਜਾ ਕੇ ਜਿਉਂ ਹੀ ਸਟੇਜ ਦੇ ਸਾਹਮਣੇ ਸੜਕ ਤੋਂ ਥੋੜ੍ਹਾ ਜਿਹਾ ਸੱਜੇ ਵੱਲ ਜਾ ਕੇ ਰੁਕੀ ਤਾਂ ਸਭ ਤੋਂ ਪਹਿਲਾਂ ਗਿੱਲ ਨਿਕਲ ਕੇ ਸਟੇਜ ਵੱਲ ਚਲਾ ਗਿਆ, ਦੇਬੂ ਦੇ ਮਗਰ ਲੱਗ ਗਿਆ। ਨਿਹਾਲਾ ਤੇ ਲਾਲ ਵੀ ਸੜਕ ਵਾਲੇ ਪਾਸੇ ਉਤਰ ਕੇ ਕਾਰ ਦੀ ਡਿੱਗੀ ਬੂਟ ਵਿੱਚੋਂ ਆਪਣੇ ਸਾਜ਼ ਕੱਢਣ ਲੱਗ ਪਏ ਸੀਗੇ। ਤਾਂ ਚਮਕੀਲਾ ਨਿਕਲ ਕੇ ਕਾਰ ਦੇ ਦੂਜੇ ਪਾਸੇ ਚਲੇ ਗਿਆ ਤੇ ਖੜ੍ਹ ਕੇ ਚਾਦਰਾ ਸੂਤ ਕਰਨ ਲੱਗ ਪਿਆ। ਅਮਰਜੋਤ ਅਜੇ ਆਪਣਾ ਪਰਸ ਚੁੱਕਣੇ ਲੱਗੀ ਸੀ ਕਿ ਗੱਡੀ ਦੇ ਪਿਛਲੇ ਪਾਸੇ ਕੋਲ ਕੰਬਲ ਦੀ ਬੁੱਕਲ ਮਾਰੀ ਖੜ੍ਹੇ ਸੁਖਦੇਵ ਸਿੰਘ ਸੋਢੀ ਉਰਫ ਹਰੀ ਸਿੰਘ ਬਾਬਾ ਰੁੜਕਾ ਕਲਾਂ ਵਾਲੇ ਨੇ ਇੱਕ ਗੋਲੀ ਢੋਲਕ ਚੁੱਕ ਰਹੇ ਲਾਲ ਚੰਦ ਦੇ ਮਾਰੀ। ਗੋਲੀ ਉਹਦੇ ਪੇਟ ਦੇ ਨਾਲ ਦੀ ਹੁੰਦੀ ਉਹਦੀ ਬਾਂਹ 'ਚ ਗੁੱਟ ਤੋਂ 5 ਉਂਗਲ ਉੱਪਰ ਵੱਜ ਕੇ ਦੂਜੇ ਪਾਸੇ ਦੀ ਨਿਕਲ ਗਈ। ਤਾਂ ਲਾਲ ਨੇ ਜਦ ਪਿਸਟਲ ਤਾਣੀ ਖੜ੍ਹੇ ਸੋਢੀ ਨੂੰ ਦੇਖਿਆ ਤਾਂ ਢੋਲਕ ਛੱਡ ਕੇ ਮੌਕੇ ਤੇ ਭੱਜ ਗਿਆ। ਤਾਂ ਬਾਰੀ ਖੁੱਲ੍ਹ ਕੇ ਜਿਉਂ ਹੀ ਅਮਰਜੋਤ ਉਤਰਨ ਲੱਗੀ ਤਾਂ ਸੁਖਦੇਵ ਸੋਢੀ ਨੇ ਉਹਦੇ ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ। ਪਹਿਲਾਂ ਲੱਕ ਤੇ, ਫਿਰ ਅਮਰਜੋਤ ਦੀ ਛਾਤੀ ਤੇ, ਫਿਰ ਸਿਰ 'ਚ ਗੋਲੀਆਂ ਲੱਗੀਆਂ। ਤਾਂ ਅਮਰਜੋਤ ਦੀ ਚੀਖ ਨਿਕਲ ਗਈ। ਚੀਖ ਸੁਣ ਕੇ ਚਮਕੀਲਾ ਉਹਦੇ ਵੱਲ ਔੜਿਆ, ਬੱਬੀ ਕੀ ਹੋਇਆ? ਜਦੋਂ ਚਮਕੀਲੇ ਨੇ ਅਮਰਜੋਤ ਦੇ ਗੋਲੀਆਂ ਵੱਜੀਆਂ ਦੇਖੀਆਂ ਤਾਂ ਉਹਨੂੰ ਸਾਰਾ ਮਾਮਲਾ ਸਮਝਦਿਆਂ ਦੇਰ ਨਹੀਂ ਸੀ ਲੱਗੀ। ਤਾਂ ਜਿਉਂ ਹੀ ਚਮਕੀਲੇ ਨੇ ਪਰਤ ਕੇ ਦੇਖਿਆ ਸੀ ਤਾਂ ਕਾਰ ਦੇ ਮੂਹਰਲੇ ਪਾਸੇ ਭਾਈ ਗੁਰਦੀਪ ਸਿੰਘ ਦੀਪਾ ਹੇਰਾਂ ਵਾਲਾ ਇਹ ਖੜ੍ਹਾ ਸੀ।
ਤਾਂ ਇਹਨੇ ਚਮਕੀਲੇ ਦੇ ਮੂੰਹ ਦੇ ਉੱਪਰ ਆਪਣੀ AK-47 ਦੇ ਬਰਸਟ ਮਾਰੇ ਤੇ ਚਮਕੀਲਾ ਗੋਲੀਆਂ ਲੱਗਦੇ ਸਾਰ ਹੀ ਲੋਟਣੀਆਂ ਖਾ ਕੇ ਕੋਲ ਪਈਆਂ ਪਾਥੀਆਂ ਉੱਪਰ ਡਿੱਗ ਗਿਆ ਸੀਗਾ। ਤਾਂ ਉਸ ਤੋਂ ਬਾਅਦ ਸਟੇਜ ਕੋਲ ਖੜੇ ਗੁਰਨੇਕ ਸਿੰਘ ਨੇਕੇ ਮਹਿਸਮਪੁਰੀਏ ਨੇ ਆਪਣੀ ਕਹਿ ਲਈਏ ਰਫਲ ਦਾ ਮੂੰਹ ਦੇਬੂ ਵੱਲ ਕੀਤਾ ਤਾਂ ਉਹ ਭੱਜਣ ਲੱਗਾ, ਉੱਥੇ ਪਏ ਇੱਕ ਖੁੰਡ ਦੇ ਵਿੱਚ ਅੜਕ ਕੇ ਡਿੱਗ ਪਿਆ। ਤਾਂ ਨੇਕੇ ਨੇ ਉਹਦੇ ਡਿੱਗੇ ਪਏ ਗੋਲੀਆਂ ਮਾਰੀਆਂ ਤਾਂ ਉਹ ਜਿੰਦਾ ਜਿਸਮ ਲਾਸ਼ 'ਚ ਤਬਦੀਲ ਹੋ ਗਿਆ। ਤਾਂ ਇਸ ਵਕਤ ਸਟੇਜ ਤੇ ਖੜਾ ਮਣਕੂ ਸਟੇਜ ਪਿੱਛੇ ਬਣੀ 5 ਫੁੱਟ ਦੀ ਕੰਧ ਟੱਪ ਕੇ ਵਿਆਹ ਵਾਲੇ ਘਰ ਮਾ ਜਾ ਕੇ ਲੁਕ ਗਿਆ ਸੀਗਾ ਤੇ ਲੋਕਾਂ ਦੇ ਜਾਨ ਬਚਾਉਣ ਲਈ ਹਾਹਾਕਾਰ ਤੇ ਹਫੜਾ ਦਫੜੀ ਮੱਚ ਚੁੱਕੀ ਸੀਗੀ ਤੇ ਲੋਕਾਂ ਨੇ ਜਿੱਧਰ ਨੂੰ ਰਾਹ ਮਿਲਿਆ ਉੱਧਰ ਨੂੰ ਭੱਜਣਾ ਸ਼ੁਰੂ ਕਰਤਾ ਸੀ। ਤਾਂ ਉਸ ਤੋਂ ਬਾਅਦ ਕਾਰ ਦੇ ਡਰਾਈਵਰ ਰਣਜੀਤ ਵੱਲ ਆਪਣੀ ਬੰਦੂਕ ਤਣ ਕੇ ਦੀਪਾ ਹੇਰਾ ਵਾਲਿਆਂ ਨੇ ਕਿਹਾ ਕਿ ਇਹਦਾ ਰਿਵਾਲਵਰ ਕਿੱਥੇ ਹੈ ਚਮਕੀਲੇ ਦਾ? ਤਾਂ ਰਿਵਾਲਵਰ ਤਾਂ ਜੀ ਕਹਿੰਦਾ ਇਹਨਾਂ ਕੋਲ ਹੁੰਦਾ ਨਹੀਂ। ਰਣਜੀਤ ਮਸਾਂ ਹੀ ਬੋਲਿਆ। ਚੰਗਾ ਫਿਰ ਚਾਬੀ ਫੜਾ ਕਾਰ ਦੀ। ਤਾਂ ਰਣਜੀਤ ਨੇ ਚਾਬੀ ਕੱਢ ਕੇ ਫੜਾਤੀ। ਤਾਂ ਉਸ ਤੋਂ ਬਾਅਦ ਫਿਰ ਇਹ ਤਿੰਨੇ ਖਾੜਕੂ ਸਿੰਘ, ਸਕੂਟਰ ਚੇਤਕ ਸੀਗਾ, ਤਾਂ ਇਹਨਾਂ ਨੇ ਮਾਰ ਕੇ ਕਿੱਕ ਤੇ ਇੱਕ ਚਿੱਠੀ ਚਮਕੀਲੇ ਦੀ ਜੇਬ ਦੇ ਵਿੱਚ ਪਾ ਕੇ ਫਿਰ ਉੱਥੋਂ ਇਹ ਹਵਾਈ ਫਾਇਰ ਕਰਦੇ ਹੋਏ ਉੱਥੋਂ ਨਿਕਲ ਗਏ। ਉਧਰੋਂ ਗੋਲੀਆਂ ਚੱਲਣ ਤੋਂ ਬਾਅਦ ਭੱਜਦੇ ਹੋਏ ਲਾਲ ਚੰਦ ਤੇ ਨਿਹਾਲਾ ਰਾਹ ਦੇ ਵਿੱਚ ਇੱਕ ਦੂਜੇ ਨੂੰ ਮਿਲ ਗਏ। ਤਾਂ ਇਸ ਵਕਤ ਤੱਕ ਨਿਹਾਲਾ ਹੀ ਸਮਝਦਾ ਸੀ ਕਿ ਉਹਦਾ ਭਰਾ ਲਾਲ ਵੀ ਮਾਰਿਆ ਜਾ ਚੁੱਕਿਆ ਹੋਊਗਾ, ਕਿਉਂਕਿ ਗੋਲੀ ਚੱਲਦਿਆਂ ਹੀ ਦੋਨੋਂ ਸਾਥ ਛੱਡ ਕੇ ਭੱਜ ਗਏ ਸੀ। ਲਾਲ ਦੀ ਬਾਂਹ 'ਚ ਗੋਲੀ ਲੱਗੀ ਹੋਣ ਕਰਕੇ ਖੂਨ ਨਿਕਲ ਰਿਹਾ ਸੀ। ਤਾਂ ਉਹਨਾਂ ਨੇ ਭੱਜਦਿਆਂ ਹੋਇਆਂ ਨੇ ਰਾਹ ਜਾਂਦੇ ਇੱਕ ਟੈਂਪੂ ਨੂੰ ਰੋਕਿਆ ਤੇ ਗੋਲੀ ਲੱਗਣ ਬਾਰੇ ਦੱਸਿਆ ਸੀ, ਪਰ ਟੈਂਪੂ ਵਾਲੇ ਨੇ ਇਹਨਾਂ ਨੂੰ ਚੜਾਉਣ ਤੋਂ ਇਨਕਾਰ ਕਰਤਾ। ਉਹ ਕਿਸੇ ਝਮੇਲੇ 'ਚ ਨਹੀਂ ਸੀ ਪੈਣਾ ਚਾਹੁੰਦਾ। ਨਿਹਾਲਾ ਤੇ ਲਾਲ ਸੜਕ ਉੱਪਰ ਫਿਲੌਰ ਵੱਲ ਭੱਜਦੇ ਚਲੇ ਗਏ ਸੀ। ਰਾਹ ਦੇ ਵਿੱਚ ਇੱਕ ਟਾਂਗਾ ਜਾ ਰਿਹਾ ਸੀ ਤਾਂ ਨਿਹਾਲੇ ਨੇ ਲਾਲ ਨੂੰ ਸਮਝਾਇਆ ਸੀ ਵੀ ਇਸ ਟਾਂਗੇ ਵਾਲੇ ਨੂੰ ਦੱਸੀ ਨਾ ਕਿ ਤੇਰੇ ਗੋਲੀ ਲੱਗੀ ਹੋਈ, ਨਹੀਂ ਤਾਂ ਉਹਨੇ ਵੀ ਚੜਾਉਣਾ ਨਹੀਂ ਤੇ ਇਹਨੂੰ ਆਪਾਂ ਆਖ ਦੇਵਾਂਗੇ ਕਿ ਸੱਟ ਵੱਜੀ ਹੈ। ਤਾਂ ਲਾਲ ਚੰਦ ਨੇ ਇਦਾਂ ਹੀ ਕੀਤਾ, ਟਾਂਗੇ ਵਾਲਾ ਉਹਨੂੰ ਫਿਲੌਰ ਦੇ ਹਸਪਤਾਲ ਛੱਡ ਕੇ ਚਲਾ ਗਿਆ। ਹਸਪਤਾਲ ਜਾਣ ਤੱਕ ਲਾਲ ਨੇ ਬਾਂਹ ਕੱਪੜੇ ਨਾਲ ਘੁੱਟ ਕੇ ਫੜੀ ਹੋਈ ਸੀ, ਪਰ ਉਸ ਵਿੱਚੋਂ ਖੂਨ ਦੀਆਂ ਤਤੀਰੀਆਂ ਵਗ ਰਹੀਆਂ ਸੀ। ਤਾਂ ਲਾਲ ਨੇ ਡਾਕਟਰਾਂ ਨੂੰ ਦੱਸਿਆ ਸੀ ਕਿ ਉਹਦੇ ਗੋਲੀ ਲੱਗੀ ਹੋਈ ਸੀ। ਡਾਕਟਰਾਂ ਨੇ ਇਲਾਜ ਕਰਨ ਤੋਂ ਜਵਾਬ ਦਿੰਦਿਆਂ ਕਹਿ ਦਿੱਤਾ ਕਿ ਇਹ ਪੁਲਿਸ ਕੇਸ ਬਣਦਾ, ਪਹਿਲਾਂ ਪੁਲਿਸ ਨੂੰ ਸੂਚਿਤ ਕਰਕੇ ਪੁਲਿਸ ਵਾਲੇ ਨਾਲ ਲੈ ਕੇ ਆਓ, ਫੇਰ ਤੁਹਾਡਾ ਇਲਾਜ ਕਰਾਂਗੇ। ਤਾਂ ਨਿਹਾਲੇ ਤੇ ਲਾਲ ਨੇ ਉਹਨਾਂ ਦੀਆਂ ਬੜੀਆਂ ਮਿੰਨਤਾਂ ਕੀਤੀਆਂ, ਪਰ ਡਾਕਟਰ ਨਹੀਂ ਮੰਨੇ। ਹਾਰ ਕੇ ਲਾਲ ਹੋਰੀਂ ਫਿਲੌਰ ਥਾਣੇ ਚਲੇ ਗਏ। ਤਾਂ ਉਹਨਾਂ ਨੇ ਉੱਥੇ ਜਾ ਕੇ ਪੁਲਿਸ ਨੂੰ ਸਾਰੀ ਘਟਨਾ ਬਾਰੇ ਦੱਸਿਆ ਤੇ ਦੋ ਸਿਪਾਹੀ ਫਿਰ ਲਾਲ ਨੂੰ ਹਸਪਤਾਲ ਲੈ ਕੇ ਗਏ ਸਨ ਤੇ ਉਹਨਾਂ ਨੇ ਉਹਦਾ ਇਲਾਜ ਕਰਵਾਇਆ। ਇਸ ਸਮੇਂ ਤੱਕ ਲਾਲ ਇਹੀ ਸਮਝਦਾ ਸੀ ਕਿ ਗੋਲੀ ਉਹਦੀ ਬਾਂਹ ਦੇ ਅੰਦਰੇ ਸੀ, ਲੇਕਿਨ ਡਾਕਟਰਾਂ ਨੇ ਨਿਰੀਖਣ ਕਰਕੇ ਦੱਸਿਆ ਸੀ ਕਿ ਗੋਲੀ ਤਾਂ ਉਹਦੇ ਇੱਕ ਪਾਸੇ ਨੂੰ ਸਾਈਡ ਨੂੰ ਲੰਘ ਗਈ ਸੀ ਵੱਜ ਕੇ। ਤਾਂ ਡਾਕਟਰਾਂ ਨੇ ਮੱਲ੍ਹਮ ਪੱਟੀ ਕਰਤੀ, ਪਰ ਖੂਨ ਬੰਦ ਹੋਣ ਦਾ ਨਾਮ ਨਹੀਂ ਸੀ ਲੈ ਰਿਹਾ, ਪੱਟੀ ਵਿੱਚ ਵੀ ਰਿਸੀ ਜਾ ਰਿਹਾ ਸੀਗਾ। ਤਾਂ ਕੁਝ ਕੁ ਪਲਾਂ ਦੇ ਵਿੱਚ ਜਦੋਂ ਘਟਨਾ ਤੋਂ ਬਾਅਦ ਫਿਰ ਪਿੰਡ ਦੀ ਪੰਚਾਇਤ ਤੇ ਬਾਕੀ ਲੋਕ ਵੀ ਉੱਥੇ ਜਮ੍ਹਾਂ ਹੋਣੇ ਸ਼ੁਰੂ ਹੋ ਗਏ। ਪੁਲਿਸ ਨੂੰ ਇਤਲਾਹ ਕਰਨ ਲਈ ਬੰਦੇ ਭੇਜ ਦਿੱਤੇ ਗਏ ਸਨ ਤੇ ਉੱਥੇ ਹੌਲੀ-ਹੌਲੀ ਲੋਕਾਂ ਦਾ ਇਕੱਠ ਹੋਣਾ ਸ਼ੁਰੂ ਹੋ ਗਿਆ। ਕਹਿੰਦੇ ਪਿੰਡ ਦੀ ਪੰਚਾਇਤ ਵਾਲਿਆਂ ਨੇ ਇਹੀ ਸਲਾਹ ਬਣਾਈ ਸੀ ਕਿ ਖਾੜਕੂ ਸਿੰਘਾਂ ਨੂੰ ਜਾਣਦੇ ਹੋਏ ਬਾਵਜੂਦ ਵੀ ਪੁਲਿਸ ਨੂੰ ਇਹੀ ਬਿਆਨ ਦੇਣਾ ਕਿ ਉਹਨਾਂ ਦੇ ਮੂੰਹ ਬੰਨੇ ਹੋਏ ਸਨ ਤੇ ਉਹਨਾਂ ਨੇ ਕਿਸੇ ਨੂੰ ਨਹੀਂ ਦੇਖਿਆ ਤੇ ਨਾ ਹੀ ਪਛਾਣਿਆ। 1.5-2 ਘੰਟੇ ਬਾਅਦ ਕਹਿੰਦੇ ਥਾਣਾ ਨੂਰ ਮਹਿਲ ਤੇ ਥਾਣਾ ਫਿਲੌਰ ਤੋਂ ਦੋ ਪੁਲਿਸ ਟੁਕੜੀਆਂ ਮੌਕਾ ਵਾਰਦਾਤ ਤੇ ਪਹੁੰਚ ਗਈਆਂ। ਪੁਲਿਸ ਨੇ ਆਪਣੀ ਲੋੜੀਂਦੀ ਕਾਰਵਾਈ ਕੀਤੀ, ਗਵਾਹਾਂ ਦੇ ਬਿਆਨ ਲਏ, ਪਰ ਮੌਤ ਦੇ ਭੈ ਕਾਰਨ ਕਿਸੇ ਨੇ ਕਹਿ ਲਈਏ ਵੀ ਨਾ ਪਛਾਣਨ ਦਾ ਮਤਲਬ ਕਿ ਉਹਨਾਂ ਨੂੰ ਇਨਕਾਰ ਕਰਤਾ ਵੀ ਅਸੀਂ ਨਹੀਂ ਪਛਾਣਦੇ ਜੀ ਕੌਣ ਸੀਗੇ।
ਤਾਂ ਇਹਨਾਂ ਦੇ ਵਿੱਚ ਗੁਰਨੇਕ ਸਿੰਘ ਨੇਕਾ ਤਾਂ ਮਹਿਸਮਪੁਰ ਪਿੰਡ ਦਾ ਹੀ ਸੀ ਤੇ ਉਹਨੂੰ ਸਭ ਪਛਾਣਦੇ ਸੀ। ਇਹ ਤੋਂ ਇਲਾਵਾ ਇਸ ਜਿਹੜਾ ਵਾਰਦਾਤ ਹੈ, ਇਹਦੀ ਸਾਜ਼ਿਸ਼ ਵਿੱਚ ਦੋ ਹੋਰ ਮਹਿਸਮਪੁਰ ਦੇ ਮੁੰਡੇ ਵੀ ਸ਼ਾਮਲ ਸਨ। ਕਹਿੰਦੇ ਪਰਮਜੀਤ ਸਿੰਘ ਪੰਮੇ ਨੇ ਸਾਰੀ ਗੱਲਬਾਤ ਪਲਾਨ ਬਣਾਇਆ ਸੀ ਇਹ, ਔਰ ਇਹ ਦੋਨੋਂ ਵਿਆਹ ਵਾਲੇ ਘਰ ਨੂੰ ਜਾਣੀ ਸੜਕ ਦੇ ਦੋਨੋਂ ਪਾਸੇ ਖੜੇ ਰਹੇ ਸਨ ਤਾਂ ਜੋ ਪੁਲਿਸ ਦੇ ਆਉਣ ਤੇ ਆਪਣੇ ਸਾਥੀਆਂ ਨੂੰ ਸੂਚਿਤ ਕਰ ਸਕਣ। ਤਾਂ ਪੁਲਿਸ ਨੇ ਵਿਆਹ ਵਾਲੇ ਘਰ ਜਾ ਕੇ ਮਣਕ ਨੂੰ ਰਜਾਈਆਂ ਵਿੱਚ ਲੁਕੇ ਹੋਏ ਨੂੰ ਕੱਢਿਆ ਸੀ। ਤਾਂ ਉਸ ਵਕਤ ਵੀ ਉਹ ਡਰਦਾ ਮਾਰਾ ਥਰ-ਥਰ ਕੰਬ ਰਿਹਾ ਸੀ। ਸਾਰੀਆਂ ਲਾਸ਼ਾਂ ਦੀਆਂ ਜੇਬਾਂ 'ਚ ਸਾਰਾ ਸਮਾਨ ਤੇ ਪਹਿਨੇ ਹੋਏ ਗਹਿਣੇ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਏ। ਚਮਕੀਲੇ ਨੇ ਸੱਜੇ ਹੱਥ 'ਚ ਪਹਿਨੀ ਹੋਈ ਸੋਨੇ ਦੀ ਮੁੰਦਰੀ, ਗਲ ਦੀ ਸੋਨੇ ਦੀ ਸੰਗਲੀ ਵਾਲੀ ਚੈਨ ਜਿਹੜੀ ਤੇ ਹੱਥ 'ਚ ਕੜਾ ਬੜੀ ਜੱਦੋ-ਜਹਿਦ ਨਾਲ ਉਤਾਰਿਆ। ਤਾਂ ਪੁਲਿਸ ਵੱਲੋਂ ਸਾਰੀਆਂ ਲਾਸ਼ਾਂ ਨੂੰ ਇੱਕ ਟਰਾਲੀ 'ਚ ਪਾ ਕੇ ਫਿਲੌਰ ਦੇ ਸਿਵਲ ਹਸਪਤਾਲ ਪਹੁੰਚਾ ਦਿੱਤਾ ਗਿਆ। ਤਾਂ ਉਸ ਤੋਂ ਬਾਅਦ ਤਕਰੀਬਨ 3:45 ਵਜੇ ਤਿੰਨੋਂ ਸਿੰਘ ਅਮਰ ਸਿੰਘ ਚਮਕੀਲੇ ਦੇ ਦਫ਼ਤਰ 'ਚ ਗਏ ਤੇ ਉਹਨਾਂ ਨੇ ਕਿਹਾ ਕਿ ਤੁਹਾਡਾ ਚਮਕੀਲਾ ਚਮਕਾ ਦਿੱਤਾ, ਜਾ ਕੇ ਚੱਕ ਲਓ। ਤਾਂ ਉਸ ਦਿਨ ਤੋਂ ਬਾਅਦ ਕਹਿੰਦੇ ਖਾੜਕੂ ਸਿੰਘਾਂ ਨੇ ਬਾਕੀ ਗਾਇਕਾਂ ਦੇ ਦਫ਼ਤਰਾਂ 'ਮਾ ਜਾ ਕੇ ਵੀ ਕਿਹਾ ਵੀ ਅਗਰ ਤੁਸੀਂ ਵੀ ਗਰਮ ਗੀਤ ਗਾਉਣ ਤੋਂ ਬਾਜ ਨਾ ਆਏ ਤਾਂ ਤੁਹਾਡਾ ਹਸ਼ਰ ਵੀ ਚਮਕੀਲੇ ਵਾਲਾ ਹੀ ਹੋਣਾ। ਤਾਂ ਦੇਖਦੇ ਹੀ ਦੇਖਦੇ ਸਾਰੇ ਕਲਾਕਾਰ ਦੇ ਦਫ਼ਤਰ ਕਹਿੰਦੇ ਬੰਦ ਹੋ ਗਏ ਸੀ। ਸਾਰੀ ਕਲਾਕਾਰਾਂ ਦੀ ਮੰਡੀ 'ਚ ਦਹਿਸ਼ਤ ਫੈਲ ਗਈ ਸੀ। ਕੁਝ ਕੁ ਨੂੰ ਇਸ ਖਬਰ ਉੱਤੇ ਯਕੀਨ ਹੀ ਨਹੀਂ ਸੀ ਹੋ ਰਿਹਾ। ਤਾਂ ਸ਼ਾਮ 5 ਵਜੇ ਜਲੰਧਰ ਦੂਰਦਰਸ਼ਨ ਤੋਂ ਅਮਰ ਸਿੰਘ ਚਮਕੀਲੇ ਦੀ ਮੌਤ ਦੀ ਖਬਰ ਫਿਰ ਨਸ਼ਰ ਹੋਈ ਸੀ। ਤਾਂ ਕੋਚਰ ਮਾਰਕੀਟ 'ਚ ਰਹਿ ਰਹੀ ਲਾਲ ਚੰਦ ਦੀ ਪਤਨੀ ਨੂੰ ਮੌਜੀ ਦੁੱਗਰੀ ਵਾਲੇ ਨੇ ਜਾ ਕੇ ਦੱਸਿਆ ਸੀ ਕਿ ਉਹ ਤੇ ਗਾਇਕ ਚਮਨ ਲਾਲ ਚਮਨ ਨਾਲ ਫਿਲੌਰ ਹਸਪਤਾਲ ਨੂੰ ਰਵਾਨਾ ਹੋ ਗਿਆ ਸੀ। ਤਾਂ ਗਾਇਕ ਕੁਲਦੀਪ ਪਾਰਸ, ਅਮਰ ਅਰਚੀ ਤੇ ਹੋਰ ਕਈ ਗਾਇਕ ਵੀ ਮਹਿਸਮਪੁਰ ਵੱਲੋਂ ਪਤਾ ਲੱਗਦੇ ਤੁਰ ਪਏ ਸੀ। ਮੌਜੀ ਹੋਰੀਂ ਜਦ ਹਸਪਤਾਲ ਪਹੁੰਚੇ ਤਾਂ ਲਾਲ ਨਲਕੇ ਤੇ ਆਪਣੀ ਲਿਬੜੀ ਬਾਂਹ ਧੋ ਰਿਹਾ ਸੀ। ਅਮਰ ਸਿੰਘ ਚਮਕੀਲੇ ਦਾ ਪਿਤਾ ਹਰੀ ਸਿੰਘ ਤੇ ਉਹਦੇ ਭਰਾ ਲਸ਼ਕਰ ਤਾਰੀ ਤੋਂ ਇਲਾਵਾ ਅਮਰਜੋਤ ਦਾ ਭਰਾ ਪੱਪੂ ਉੱਥੇ ਪਹਿਲਾਂ ਹੀ ਪਹੁੰਚ ਗਏ ਸੀ। ਸਾਰਾ ਹਸਪਤਾਲ ਫੌਜੀ ਛਾਉਣੀ ਦਾ ਰੂਪ ਧਾਰ ਚੁੱਕਿਆ ਸੀ। ਉੱਥੇ ਚਾਰੇ ਪਾਸੇ ਪੁਲਿਸ ਹੀ ਪੁਲਿਸ ਨਜ਼ਰ ਆਉਂਦੀ ਸੀ, ਕਿਸੇ ਨੂੰ ਵੀ ਅੱਗੇ ਜਾਣ ਨਹੀਂ ਦਿੱਤਾ ਜਾਂਦਾ ਸੀਗਾ। ਤਾਂ ਮੌਜੀ ਦੁੱਗਰੀ ਵਾਲੇ ਨੇ ਪੁਲਿਸ ਵਾਲਿਆਂ ਨੂੰ ਦੱਸਿਆ ਸੀ ਕਿ ਉਹ ਚਮਕੀਲੇ ਦਾ ਭਰਾ ਹੈ। ਉਹਨਾਂ ਨੇ ਉਹਨੂੰ ਅੱਗੇ ਜਾਣ ਦੀ ਇਜਾਜ਼ਤ ਦੇ ਦਿੱਤੀ। ਪਾਰਸ ਨੇ ਉਹਨੂੰ ਦੱਸਿਆ ਸੀ ਕਿ ਉਹ ਚਮਕੀਲੇ ਦਾ ਗੁਰਭਾਈ ਹੈ ਤੇ ਦੂਜਾ ਚਮਨ ਲਾਲ ਵੀ ਸਾਥੀ ਕਲਾਕਾਰ ਸੀ। ਉਹਨਾਂ ਨੇ ਤਿੰਨਾਂ ਨੂੰ ਫਿਰ ਅੰਦਰ ਜਾਣ ਦੇ ਦਿੱਤਾ। ਉਹਨਾਂ ਨੇ ਅੰਦਰ ਜਾ ਕੇ ਦੇਖਿਆ ਅਮਰਜੋਤ ਤੇ ਚਮਕੀਲੇ ਦੀਆਂ ਲਾਸ਼ਾਂ ਨਗਨ ਅਵਸਥਾ ਵਿੱਚ ਪਈਆਂ ਸੀ। ਖੂਨ ਬਹੁਤ ਵਹਿ ਚੁੱਕਾ ਹੋਣ ਕਰਕੇ ਉਹਦੀਆਂ ਲਾਸ਼ਾਂ ਦੁਆਲੇ ਲਹੂ ਦੇ ਛੱਪੜ ਲੱਗੇ ਪਏ ਸੀ। ਡਾਕਟਰਾਂ ਨੇ ਕਫਨ ਲਿਆਉਣ ਲਈ ਕਿਹਾ ਸੀ ਤਾਂ ਚਮਨ ਲਾਲ ਚਮਨ ਤੇ ਫਿਰ ਮੌਜੀ ਲਾਸ਼ਾਂ ਢੱਕਣ ਲਈ ਕੱਪੜਾ ਲੈਣ ਚਲੇ ਗਏ। ਚਮਨ ਲਾਲ ਤੇ ਮੌਜੀ ਨੇ ਸਫੇਦ ਕੱਪੜੇ ਦਾ ਥਾਨ ਲਿਆ ਕੇ ਦੇ ਦਿੱਤਾ ਸੀ ਤਾਂ ਕੁਝ ਹੀ ਪਲਾਂ 'ਚ ਉਹ ਵੀ ਖੂਨ ਨਾਲ ਗਹਿ ਗੱਚ ਹੋ ਗਿਆ। ਡਾਕਟਰਾਂ ਨੇ ਹੋਰ ਕੱਪੜੇ ਦੀ ਮੰਗ ਕੀਤੀ ਤਾਂ ਚਮਨ ਲਾਲ ਜਾਣ ਲੱਗਾ ਤਾਂ ਉਹਨੂੰ ਰਸਤੇ 'ਚ ਇੱਕ ਹੋਰ ਗਾਇਕ ਸੁਮੀਨ ਸੋਮਾ ਕੁਲਾਲ ਵਾਲਾ ਰੋਕ ਕੇ ਕਹਿੰਦਾ ਕਿ ਇਹ ਕਫਨ ਮੈਨੂੰ ਲਿਆਉਣ ਦਿਓ। ਤਾਂ ਸੋਮਾ ਜਾ ਕੇ ਹੋਰ ਥਾਂ ਲੈ ਆਇਆ ਸੀ। ਤਾਂ ਪੋਸਟਮਾਰਟਮ ਦੀ ਕਾਰਵਾਈ ਸਥਾਪਿਤ ਕਰਨ ਤੋਂ ਬਾਅਦ ਲਾਸ਼ਾਂ ਫਿਰ ਇਹਨਾਂ ਦੇ ਘਰਦਿਆਂ ਦੇ ਹਵਾਲੇ ਕੀਤੀਆਂ ਗਈਆਂ। ਤਾਂ ਜਮਾਲਪੁਰ ਕੋਠੀ 'ਚ ਪਹੁੰਚ ਕੇ ਜਿੰਦੇ ਸੱਬਲਾਂ ਦੇ ਨਾਲ ਤੋੜੇ ਗਏ, ਕਿਉਂਕਿ ਬੱਬੂ ਹੋਰੀਂ ਕੋਠੀ ਦੀਆਂ ਚਾਬੀਆਂ ਫਿਲੌਰ ਥਾਣੇ ਵਿੱਚ ਭੁੱਲ ਆਏ ਸੀਗੇ। ਤਾਂ ਉਸ ਤੋਂ ਬਾਅਦ ਇਹਦਾ ਉੱਪਰਲਾ ਜਿਹੜਾ ਮੰਜ਼ਿਲ ਸੀਗੀ ਚਮਕੀਲੇ ਦੀ ਕੋਠੀ ਦੀ, ਇਹਦਾ ਲੈਂਟਰ ਨਵਾਂ ਨਵਾਂ ਹੀ ਪਿਆ ਸੀਗਾ। ਤਾਂ ਮੋਟਰ ਚੱਲਦੀ ਉਹ ਛੱਡ ਕੇ ਘਰ ਦੇ ਇਹਦੇ ਪੱਪੂ ਤੇ ਬੱਬੂ ਹੋਰਾਂ ਨਿਕਲ ਗਏ ਸੀ ਤੇ ਮੋਟਰ ਚੱਲਦੀ ਹੋ ਰਹੀ, ਤਾਂ ਪਾਣੀ ਨਾਲ ਕਹਿ ਲਈਏ ਪੂਰਾ ਘਰ ਭਰ ਗਿਆ ਸੀ ਇਹਨਾਂ ਦਾ। ਤਾਂ ਟੈਂਪੂ 'ਚੋਂ ਉਤਾਰ ਕੇ ਤਿੰਨਾਂ ਲਾਸ਼ਾਂ ਨੂੰ ਹੇਠਲੀ ਬੈਠਕ 'ਚ ਰੱਖ ਦਿੱਤਾ ਗਿਆ। ਲਾਸ਼ਾਂ ਅੰਦਰ ਰੱਖਣ ਸਾਰ ਸਾਰੇ ਆਪੋ ਆਪਣੇ ਘਰਾਂ ਨੂੰ ਚਲੇ ਗਏ। ਡਰ ਦਾ ਕੋਈ ਵੀ ਲਾਸ਼ਾਂ ਕੋਲ ਨਹੀਂ ਸੀ ਖੜਿਆ। ਤਾਂ ਪੰਮੇ ਗੁੱਜਰਵਾਲੀਏ ਨੂੰ ਇੱਕ ਗਾਇਕ ਨੇ ਡਰਾਇਆ ਸੀ ਵੀ ਤੁਸੀਂ ਇੱਥੇ ਨਾ ਠਹਿਰਿਓ, ਤੁਹਾਨੂੰ ਵੀ ਮਾਰ ਜਾਣਗੇ। ਸਾਡੀ ਜੇ ਐਵੇਂ ਦੀ ਲਿਖੀ ਤਾਂ ਮਾਰ ਜਾਣ, ਇਨਸਾਨੀਅਤ ਦੇ ਫਰਜ਼ ਤੋਂ ਕਿਵੇਂ ਭੱਜ ਜਾਈਏ। ਤਾਂ ਪੰਮੇ ਗੁੱਜਰਵਾਲੀਏ ਨੇ ਦਰਵਾਜ਼ਾ ਖੁੱਲ੍ਹਾ ਛੱਡ ਕੇ ਇੱਕ ਪੈਗ ਕਹਿੰਦੇ ਦਲੇਰੀ ਨਾਲ ਮਾਰਿਆ ਅੰਦਰ। ਤਾਂ ਲਾਸ਼ ਕੋਲ ਸਿਰਫ ਚਮਕੀਲੇ ਦੇ ਸ਼ਾਗਿਰਦ ਕਿੱਕਰ ਡਾਲੇ ਵਾਲਾ, ਬੱਬੂ, ਚਮਕੀਲੇ ਦਾ ਪਿਤਾ ਪੱਪੂ ਤੇ ਪੰਮਾ ਗੁੱਜਰਵਾਲੀਆ ਰਹਿ ਗਏ ਸੀ। ਚਮਕੀਲੇ ਦਾ ਪਿਤਾ ਇਸ ਸਦਮੇ ਨਾਲ ਬਿਲਕੁਲ ਗੁੰਮ ਹੋਇਆ ਬੈਠਾ ਸੀ, ਉਹਨੂੰ ਦੰਦਲਾਂ ਪੈਣ ਵਾਲੀਆਂ ਹੋਈਆਂ ਪਈਆਂ ਸੀਗੀਆਂ। ਤਾਂ ਪੰਮੇ ਗੁੱਜਰਵਾਲੀਏ ਨੇ ਉਹਨੂੰ ਵੀ ਦੋ ਤਿੰਨ ਕੁ ਪੈਗ ਲਵਾਏ ਮੋਟੇ-ਮੋਟੇ ਜਿਹੇ, ਦਿਲ ਜਾ ਕੈੜਾ ਕਰਨ ਵਾਸਤੇ। ਤਾਂ ਕੁਝ ਦੇਰ ਰੌਣਕ ਲਾਉਣ ਤੋਂ ਬਾਅਦ ਕਿੱਕਰ ਤੇ ਪੱਪੂ ਨੂੰ ਫਰੀਦਕੋਟ ਭੇਜ ਦਿੱਤਾ ਗਿਆ ਤਾਂ ਕਿ ਅਮਰਜੋਤ ਦੇ ਘਰ ਵਾਲਿਆਂ ਨੂੰ ਲੈ ਆਉਣ। ਤਾਂ ਬੱਬੂ ਸਾਰੀ ਰਾਤ ਚਮਕੀਲੇ ਦੀ ਤੂੰਬੀ ਵਜਾਉਣ ਵਾਲੀ ਉਂਗਲੀ ਫੜ ਕੇ ਬੈਠਾ ਰਿਹਾ ਸੀ। ਰਾਤ ਨੂੰ ਪੁਲਿਸ ਨੇ ਆ ਕੇ ਚਮਕੀਲੇ ਦੀ ਕੋਠੀ ਦੇ ਦੁਆਲੇ ਪਹਿਰਾ ਲਾ ਲਿਆ ਸੀ। ਤਾਂ ਪੁਲਿਸ ਵਾਲਿਆਂ ਨੇ ਆ ਕੇ ਉਹਨਾਂ ਨੂੰ ਕਹਿ ਗਏ ਸਨ ਕਿ ਤੁਸੀਂ ਫਿਕਰ ਨਾ ਕਰੋ, ਅਸੀਂ ਨਾਕਾ ਲਾਈ ਬਾਹਰੇ ਖੜ੍ਹੇ ਹਾਂ। ਤਾਂ ਉਸ ਤੋਂ ਬਾਅਦ ਅਗਲੀ ਸਵੇਰ ਚਮਕੀਲੇ ਦੇ ਵਾਕਫ ਮੂੰਹ ਦੇਖਣ ਆਉਣੇ ਸ਼ੁਰੂ ਹੋ ਗਏ। ਮੂੰਹ ਦੇਖਣ ਵਾਸਤੇ ਇਹਦਾ ਜਗਦੇਵ ਸਿੰਘ ਜੱਸੋਵਾਲ ਨੇ ਪਹੁੰਚ ਕੇ ਪਾਰਸ ਤੇ ਅਮਰ ਆਰਚੀ ਨੂੰ ਸਾਰੇ ਗਾਇਕਾਂ ਨੂੰ ਬੁਲਾਉਣ ਭੇਜਤਾ। ਹਰਨੀਤ ਨੀਤੂ ਨੇ ਆ ਕੇ ਜਦੋਂ ਚਮਕੀਲੇ ਦੀ ਲਾਸ਼ ਦੇਖੀ ਤਾਂ ਉਹਦੀਆਂ ਵੀ ਧਾਹਾਂ ਨਿਕਲੀਆਂ। ਹਰਜੀਤ ਗਿੱਲ ਦੇ ਪਿੰਡ ਦਾ ਸਰਵਣ ਸਿੰਘ ਤੇ ਉਹਦਾ ਭਰਾ ਮਹਿੰਦਰ ਸਿੰਘ ਗਿੱਲ ਆਪਣੇ 25 ਸਾਲਾਂ ਜਵਾਨ ਭਰਾ ਦੀ ਲਾਸ਼ ਨੂੰ ਆ ਕੇ ਲੈ ਗਏ ਸਨ। ਤਾਂ ਦੁਪਹਿਰ ਤੱਕ ਜਮਾਲਪੁਰ ਕੋਠੀ ਵਿੱਚ ਕਾਫੀ ਇਕੱਠ ਹੋ ਗਿਆ ਸੀਗਾ ਤੇ ਅਮਰਜੋਤ ਤੇ ਚਮਕੀਲੇ ਦੇ ਮ੍ਰਿਤਕ ਦੇਹਾਂ ਨੂੰ ਟੈਂਪੂ 'ਚ ਪਾ ਕੇ ਦੁਗਰੀ ਲਿਆਂਦਾ ਗਿਆ ਸੀ। ਚਮਕੀਲੇ ਦੇ ਜੱਦੀ ਘਰ ਵਿੱਚ ਫੇਰਾ ਪਵਾ ਕੇ ਨੇੜੇ ਦੇ ਸ਼ਮਸ਼ਾਨ ਘਾਟ ਵਿੱਚ 4-5 ਵਜੇ ਦੇ ਕਰੀਬ ਫਿਰ ਅਮਰਜੋਤ ਤੇ ਚਮਕੀਲੇ ਨੂੰ ਇੱਕ ਸਾਂਝੀ ਚਿਤਾ ਉੱਪਰ ਲਟਾ ਕੇ ਇਹਦਾ ਸੰਸਕਾਰ ਕੀਤਾ ਗਿਆ। ਤਾਂ ਕਰਮ ਸਿੰਘ ਮਹਾਲਵੀ ਨੇ ਅਰਦਾਸ ਕੀਤੀ। ਤਾਂ ਉਸ ਵਕਤ ਕਹਿੰਦੇ ਬਈ ਚਮਕੀਲੇ ਦੀ ਭੋਗ ਪਾਉਣ ਤੇ ਅਰਦਾਸ ਲਈ ਕੋਈ ਗ੍ਰੰਥੀ ਵੀ ਤਿਆਰ ਨਹੀਂ ਸੀ ਹੋਇਆ ਤੇ ਨਾ ਹੀ ਭੋਗ ਸਮੇਂ ਕੋਈ ਸ਼ਰਧਾਂਜਲੀ ਦੇਣ ਦੀ ਹਿੰਮਤ ਕਰਦਾ ਸੀਗਾ। ਤਾਂ ਜਗਦੇਵ ਸਿੰਘ ਜੱਸੋਵਾਲ ਨੇ ਫਿਰ ਜਿਗਰਾ ਕਰਕੇ ਕਿਹਾ ਸੀ ਕਿ ਹੁਣ ਕਿ ਚਮਕੀਲਾ ਮਰਨ ਨਾਲ ਕਹਿੰਦੇ ਅਸ਼ਲੀਲਤਾ ਨਹੀਂ ਮੁੱਕਣੀ, ਹੁਣ ਚਮਕੀਲੇ ਦੀਆਂ ਕੈਸਟਾਂ ਸਗੋਂ ਪਹਿਲਾਂ ਨਾਲੋਂ ਵੀ ਜ਼ਿਆਦਾ ਦੁੱਗਣੀਆਂ ਵਿਕਣਗੀਆਂ। ਤਾਂ ਇਹ ਗੱਲ ਹੋਈ ਸੀਗੀ ਸਾਰੀ ਉਸ ਵਕਤ। ਤਾਂ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਸੋ ਮਿਲਦੇ ਹਾਂ, ਔਰ ਇਹ ਵੀਡੀਓ ਸਿਰਫ ਤੁਹਾਡੀ ਜਾਣਕਾਰੀ ਹਿੱਤ ਹੁੰਨੀ ਆ, ਇਹਦੇ ਵਿੱਚ ਕੋਈ ਕਿਸੇ ਦਾ ਪੱਖ ਨਹੀਂ ਪੂਰਦਾ ਜਾਂ ਕਿਸੇ ਦੀ ਵਿਰੋਧਤਾ ਨਹੀਂ ਕਰਦਾ। ਇਹ ਜੋ ਇਤਿਹਾਸ 'ਚ ਲਿਖ ਹੋ ਗਿਆ, ਇਹ ਉਹ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰਦੇ ਹਾਂ। ਸੋ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ 'ਚ ਨਵਾਂ ਇਤਿਹਾਸ ਲੈ ਕੇ। ਦਿਓ ਆਗਿਆ, ਸਤਿ ਸ਼੍ਰੀ ਅਕਾਲ।